ਕਾਕਾਲ ਸਾਹਿਬ ਵਾਈ ਗੁੱਜ ਕੀ ਫਤਿਹ ਅਮਨਦੀਪ ਸਿੰਘ ਡੱਡੂ ਆਣਾ ਜ਼ਰਵਰ ਵਾਰਸ ਪੰਜਾਬ ਜਥੇਬੰਦੀ ਅੰਮ੍ਰਿਤਸਰ ਤੋਂ ਅੱਜ ਅਸੀਂ ਅੱਜ ਅਸੀਂ ਵਾਰਸ ਪੰਜਾਬ ਜਥੇਬੰਦੀ ਵੱਲੋਂ ਸ੍ਰੀ ਕਾਕਾਲਤਾ ਸਾਹਿਬ ਦੇ ਜਥੇਦਾਰ ਨੂੰ ਮਿਲਣ ਵਾਸਤੇ ਆਏ ਸੀ ਕਿਉਂਕਿ ਤੁਹਾਨੂੰ ਵੀ ਪਤਾ ਹੈ ਕਿ ਪੰਜਾਬ ਦੀਆਂ ਵੱਖ-ਵੱਖ ਜ਼ਿਲ੍ਹਿਆਂ ਵਿੱਚ ਵਾਰਸ ਪੰਜਾਬ ਜਥੇਬੰਦੀ ਦੇ ਸਿੰਘ ਜਿਹੜੇ ਨਜ਼ਰਬੰਦ ਆ ਉਹਨਾਂ ਵਿੱਚੋਂ ਤਿੰਨ ਸਿੰਘ ਜਿਹੜੇ ਸਾਡੇ ਲੁਧਿਆਣਾ ਕੇਂਦਰੀ ਜੇਲ੍ਹ ਵਿੱਚ ਨਜ਼ਰਬੰਦ ਆ ਸਾਡੇ ਕੱਲ ਵਕੀਲ ਸਾਹਿਬ ਉਹਨਾਂ ਨੂੰ ਮਿਲਣ ਵਾਸਤੇ ਗਏ ਤੋ ਉਹਨਾਂ ਨੇ ਜੇਲ੍ਹ ਦਾ ਇੱਕ ਮਸਲਾ ਦੱਸਿਆ ਉਹਨਾਂ ਨੇ ਰਿਟਰਨ ਇੱਕ ਭੇਜਿਆ ਕੱਲ ਤੱਕ ਸਰ ਦੇ ਜਥੇਦਾਰ ਸਾਹਿਬ ਉਹਨਾਂ ਨੂੰ ਕਿ ਜਿਹੜਾ ਉੱਥੋਂ ਦੇ ਗੁਰੂ ਘਰ ਆ ਜੇਲਾ ਦੇ ਵਿੱਚ ਜਿਹੜੇ ਗੁਰਦੁਆਰਾ ਸਾਹਿਬ ਹੈ ਉੱਥੋਂ ਦੀ ਜਿਹੜੀ ਸੇਵਾ ਮਰਿਆਦਾ ਉਹ ਪੁਲਿਸ ਪ੍ਰਸ਼ਾਸਨ ਹੀ ਭੰਗ ਕਰਦੀ ਪਈ ਆ ਉਹਦੇ ਵਿੱਚ ਮਸਲਾ ਇਹ ਹੋਇਆ ਕਿ ਜਿੱਤਰਾ ਗੁਰੂ ਘਰ ਦਾ ਸਵੇਰੇ ਅਪ ਸੇਖਾਂ ਦੀ ਮਰਿਆਦਾ ਵਾ ਕੀ ਸਵੇਰੇ 5 ਵਜੇ ਅੰਮ੍ਰਿਤ ਵੇਲੇ ਗੁਰੂ ਸਾਹਿਬ ਦੇ ਦਰਸ਼ਨ ਕਰਨ ਜਾਂਦੇ ਆ ਸਵੇਰੇ ਨਿਤਨੇਮ ਕਰਦੇ ਆ ਗੁਰਮਾਰ ਦਾ ਪ੍ਰਕਾਸ਼ ਕਰਦੇ ਆ ਉੱਥੋਂ ਦੇ ਅਫਸਰ ਜਿਹੜੇ ਆ ਇੱਕ ਬਲਬੀਰ ਸਿੰਘ ਆ ਤੇ ਜਗਜੀਤ ਸਿੰਘ ਸੁਪਰੀਡੈਂਟ ਉਹਨਾਂ ਨੇ ਜਿਹੜਾ ਸਮਾਂ 5 ਵਜੇ ਤੋਂ ਬਦਲ ਕੇ ਸਾਢੇ 7 ਦਾ ਕਰਤਾਗਾ ਸਵੇਰ ਦਾ ਗੁਰਮਾਰਾ ਦੇ ਪ੍ਰਕਾਸ਼ ਦਾ ਤੇ ਜਿਹੜੀ ਸ਼ਾਮ ਦੀ ਰਹਿ ਰਾਤ ਤੇ ਸਗਾ ਸੰਸਾ ਦਾ ਟਾਈਮ ਆ ਉਹ 3 ਵਜੇ ਤੋਂ ਸਾਢੇ 4 ਵਜੇ ਦਾ ਕਰਤਾਗਾ ਜਿਹੜੇ ਸਿੱਖ ਮਰਿਆਦਾ ਦੇ ਬਿਲਕੁਲ ਉਲਟਿਆ ਕਿਉਂਕਿ ਸਿੱਖ ਹਰ ਚੀਜ਼ ਤੇ ਬਰਦਾਸ਼ਤ ਕਰ ਸਕਦਾ ਪਰ ਗੁਰੂ ਦੀ ਤੇ ਕਿਸੇ ਨਾਲ ਕੋਈ ਸਮਝੌਤਾ ਨਹੀਂ ਗੁਰੂ ਦੀ ਮਰਿਆਦਾ ਤੇ ਕਿਸੇ ਨਾਲ ਸਾਡਾ ਗੇਤ ਸਮਝੌਤਾ ਨਹੀਂ ਹਰ ਸਿੱਖ ਗੁਰੂ ਨੂੰ ਪਹਿਲ ਰੱਖ ਕੇ ਚੱਲਦਾ ਤੇ ਉਹ ਸਿੰਘਾਂ ਨੇ ਜਿਹੜੇ ਵਾਰ ਪੰਜਾਬ ਜਥੇਬੰਦੀ ਦੇ ਉੱਤੇ ਸਿੰਘ ਆ ਫਾਈ ਮਨਦੀਪ ਸਿੰਘ ਜੀ ਬੈਰਾਮ ਤੋਂ ਆ ਬਲਵਿੰਦਰ ਸਿੰਘ ਜੀ ਜੰਗਿਆਣਾ ਜਤਿੰਦਰ ਸਿੰਘ ਜੀ ਬਾਬਾ گورਖਾ ਉਹ ਵਾਰਸ ਪੰਜਾਬ ਦੇ ਤਿੰਨਾਂ ਸਿੰਘਾਂ ਨੇ ਇਹ ਸਾਡੇ ਵਕੀਲ ਸਾਹਿਬ ਦੇ ਨੋਟਿਸ ਵਿੱਚ ਗੱਲ ਜਾਂਦੀ ਹੈ ਤੇ ਫਿਰ ਜਿਹੜੇ ਉੱਥੇ ਜੇਲ੍ਹ ਦੇ ਵਿੱਚ ਹੋਰ ਵੀ ਗੁਰਸਿੱਖ ਵੀਰ ਆ ਜਿਹੜੇ ਗੁਰੂ ਨੂੰ ਪਿਆਰ ਕਰਦੇ ਆ ਜਿਹੜੇ ਸਿੱਖ ਵੀਰ ਆਪਣੇ ਜੇਲ੍ਹ ਦੇ ਨਰਮ ਉਹਨਾਂ ਨੇ ਇੱਕ ਬਾਕਾਇਦਾ ਜਿਹੜਾ ਚਿੱਠੀ ਆ ਉਹ ਕਾਲਸ ਤੱਕ ਦੇ ਜਾਇਦਾਦ ਨੂੰ ਭੇਜੀ ਆ ਉਹਦੇ ਵਿੱਚ ਉਹਨਾਂ ਹਰ ਚੀਜ਼ ਲਿਖ ਕੇ ਭੇਜੀ ਆ ਤਸੋ ਮਸਲਾ ਇਹ ਸਿੱਖਾਂ ਲਈ ਮਸਲਾ ਹੈ ਕਿ ਸਾਡੇ ਗੁਰੂ ਘਰ ਭਾਵੇਂ ਜੇਲਾ ਚ ਤੇ ਭਾਵੇਂ ਜੇਲਾ ਤੋਂ ਬਾਹਰ ਬਣੇ ਆ ਉੱਥੇ ਸਾਡੀ ਗੁਰੂ ਦੀ ਮਰਿਆਦਾ ਬਹੁਤ ਭੰਗ ਹੋ ਰਹੀ ਆ ਖਾਸ ਕਰਕੇ ਸਾਡੀ ਜਿਹੜਾ ਪੁਲਿਸ ਪ੍ਰਸ਼ਾਸਨ ਉਹੀ ਕਰਦਾ ਪਿਆ ਸੋ ਅਸੀਂ ਕੱਲ ਤੱਕ ਸਦੇ ਜ才ਦਾਰ ਨੂੰ ਮਿਲੇ ਆ ਜ才ਦਾਰ ਸਾਹਿਬ ਬਾਾਰਸੀ ਉਹਨਾਂ ਨਾਲ ਸਾਡੀ ਫੋਨ ਤੇ ਗੱਲ ਹੋ ਗਈ ਆ ਉਹ ਕਹਿੰਦੇ ਇਸ ਚੀਜ਼ ਨੂੰ ਇਸ ਛੇਤੀ ਉਸੇ ਨੋਟਿਸ ਵਿੱਚ ਲਵਾਗੇ ਤੇ ਜਿਹੜੀ ਕਾਨੂੰਨੀ ਕਾਰਵਾਈ ਬੰਦੀ ਸਿੱਖ ਮਰਿਆਦਾ ਅਨਸਾਰ ਉਹ ਦੋਵਾਂ ਪੁਲਿਸ ਅਫਸਰਾਂ ਦੇ ਬਲਬੀਰ ਸਿੰਘ ਤੇ ਜਗਜੀਤ ਸਿੰਘ ਤੇ ਜ਼ਰੂਰ ਕਰਾਂਗੇ ਤੇ ਨਾਲ ਦੀ ਨਾਲ ਤੁਹਾਡੇ ਮਾਧਿਮੇ ਰਾਹੀਂ ਪੁਲਿਸ ਪ੍ਰਸ਼ਾਸਨ ਨੂੰ ਮੈਂ ਇਹ ਦੱਸ ਦੇਣਾ ਚਾਹੁੰਦੇ ਆ ਕਿ ਇਹੋ ਜਿਹੜੇ ਜਿਹੜੇ ਤੁਹਾਡੇ ਅਫਸਰ ਆ ਇਹਨਾਂ ਨੂੰ ਆਪ ਹੀ ਨੱਥ ਪਾ ਲਓ ਜੇ ਕੇ ਨਹੀਂ ਇਹਨਾਂ ਨੂੰ ਜੇਲ੍ਹ ਤੋਂ ਫੇਰ ਸੋਧਾ ਤੇ ਤੁਹਾਡੇ ਗਾ ਚੀਕਾਂ ਬਣੀਆਂ ਵਜਦੀਆਂ ਇਸ ਕਰਕੇ ਅਸੀਂ ਅੜੇ ਆਜੂ ਪਿਆਰ ਦੇ ਨਾਲ ਹੀ ਤੁਹਾਨੂੰ ਸਮਝਾਉਣ ਦੇ ਆ ਕਿ ਇਹੋ ਜਿਹੇ ਜਿਹੜੇ ਪੁਲਿਸ ਅਫਸਰ ਜਿਹੜੇ ਸਾਡੇ ਗੁਰੂ ਦੀ ਮਰਿਆਦਾ ਨੂੰ ਭੰਗ ਕਰਦੇ ਆ ਉਹ ਬਰਦਾਸ਼ਤਯੋਗ ਨਹੀਂ ਹੈਗੇ ਤੇ ਜੋ ਇਸ ਕਰਕੇ ਅਜੇ ਹੀ ਕਾਲ ਤੱਕ ਸਾਡੇ ਜ਼ਹੀਦਾਰ ਨੂੰ ਮਿਲੇ ਆ ਵਾਹਿਗੁਰੂ ਜਿੱਕਾ ਖਾਲਸਾ ਵਾਹਿਗੁਰੂ ਜਿੱਕੀ ਫਤਿਹ ਸਾਡੀ ਉੱਚ ਅਧਿਕਾਰੀ ਨਾਲ ਸਭ ਤੋਂ ਪਹਿਲਾਂ ਸਾਡੀ ਉੱਚ ਸਭ ਤੋਂ ਸਿੱਖਾਂ ਵਾਸਤੇ ਅਸੀਂ ਅਜੇ ਕਾਲ ਤੱਕ ਸਾਹਿਬ ਆ ਅਸੀਂ ਕਾਲ ਤੱਕ ਦੇ ਜ਼ਹੀਦਾਰ ਨੂੰ ਅਪੀਲ ਕੀਤੀ ਆ ਉਸ ਤੋਂ ਬਾਅਦ ਅਸੀਂ ਪੁਲਿਸ ਪ੍ਰਸ਼ਾਸਨ ਨਾਲ ਦੇਖਾਂਗੇ ਕਿਉਂਕਿ ਸਿੱਖਾਂ ਲਈ ਸਾਡਾ ਉੱਚ ਸੰਥਾਨ ਸਾਡੇ ਕਾਲ ਤੱਕ ਸਾਹਿਬ ਹੈਗਾ ਇਹ ਆਸ਼ਵਾਸ਼ਣ ਦੀ ਦੁਆਰਾ ਉਹਨਾਂ ਕਹਿੰਦੇ ਇੱਕ ਦੋ ਦਿਨਾਂ ਚ ਇਹ ਕਾਰਵਾਈ ਕਰਾਂਗੇ